ਜੀ, ਅੱਜ ਬਟਾਲਾ ਪੁਲਿਸ ਵਿੱਚ ਸਿਟੀ ਪੁਲਿਸ ਵੱਲੋਂ ਇੱਕ ਮੁਕੱਦਮਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਮੋਹਿਤ ਏਲੀਅਸ ਕਾਕਾ, ਸਨ of Satpal Singh, ਇਹ ਗਾਂਧੀ ਕੈਂਪ ਦਾ ਰਹਿਣ ਵਾਲਾ ਸੀਗਾ। ਇਹਦੇ ਉੱਤੇ ਪਹਿਲਾਂ ਵੀ ਮੁਕੱਦਮੇ ਦਰਜ ਸੀਗੇ। ਕੁਝ ਮਹੀਨਾ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ ਅਤੇ ਰੀਸੈਂਟ ਬਟਾਲੇ ਦੇ ਵਿੱਚ ਚਾਰ ਪੰਜ ਵਾਰਦਾਤਾਂ ਹੋਈਆਂ, ਜਿਨ੍ਹਾਂ ਵਿੱਚ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਇਹ ਯੂਥ ਜਿਹੜੇ ਹੈਗੇ ਸੀ ਮੁੰਡਿਆਂ ਵੱਲੋਂ, ਉਹਦੇ ਵਿੱਚ ਇਹ ਇਨਵੋਲਵ ਸੀਗਾ, ਜਿਹਦੇ ਵਿੱਚ ਸਭ ਤੋਂ ਪਹਿਲੀ ਵਾਰਦਾਤ ਗ੍ਰੰਥਗੜ੍ਹ ਵਿਖੇ ਹੋਈ ਸੀ, ਫਿਰ ਸ਼ੇਰਪੁਰ ਵਿਖੇ ਇਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਐਸਐਲ ਬਾਵਾ ਕਾਲਜ ਜਿਹੜਾ ਹੈਗਾ, ਉੱਥੇ ਦੋ ਗੁੱਟਾਂ ਦੇ ਵਿੱਚ ਗੋਲੀ ਚੱਲੀ ਸੀਗੀ ਤੇ ਉੱਥੇ ਇਹਦੇ ਵੱਲੋਂ ਗੋਲੀ ਚਲਾਈ ਗਈ ਸੀ। ਤੇ ਲਾਸਟ ਜਿਹੜੀ ਇਹਨੇ ਗਾਂਧੀ ਕੈਂਪ ਹੈ, ਉਹਦੇ ਵਿੱਚ ਤਿੰਨ ਲੋਕਾਂ ਨੂੰ ਇੰਜਰਡ ਕੀਤਾ ਸੀਗਾ ਗੋਲੀ ਚਲਾ ਕੇ। ਇਸ ਤੋਂ ਇਲਾਵਾ ਇੱਕ ਇਹਨੇ ਲੜਾਈ ਵਿੱਚ ਵੀ ਸ਼ਾਮਲ ਸੀਗਾ। ਸੋ ਅੱਜ ਜੋ ਐਸਐਚਓ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਇਹਨੇ ਇੰਕਸ਼ਾਫ ਕੀਤਾ ਸੀਗਾ ਕਿ ਇਸ ਥਿੰਦ ਪਿੰਡ ਦੀ ਰਕਬੇ ਦੇ ਵਿੱਚ ਇੱਥੇ ਨਹਿਰ ਦੇ ਕੰਢੇ ਇਹਨੇ ਹੈਰੋਇਨ ਛੁਪਾ ਕੇ ਰੱਖੀ ਹੋਈ ਹੈ, ਜੋ ਕਿ ਇਹ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਰਾਹੁਲ ਦਾਤਰ ਇੱਕ ਇੱਥੋਂ ਦਾ ਨਟੋਰੀਅਸ ਕ੍ਰਿਮੀਨਲ ਹੈ ਬਟਾਲੇ ਦਾ, ਉਹ ਤੇ ਇੱਕ ਅਮਰ ਆਂਡਾ ਜਿਹੜਾ ਉਹ ਵੀ ਇੱਥੋਂ ਦਾ ਨਟੋਰੀਅਸ ਕ੍ਰਿਮੀਨਲ ਹੈ, ਪੁਰਾਣੇ ਇੱਥੋਂ ਕ੍ਰਿਮੀਨਲ ਨੇ ਜਿਨ੍ਹਾਂ ਦੇ ਬਾਰੇ ਸਾਰਿਆਂ ਨੂੰ ਜਾਣਕਾਰੀ, ਉਹਨਾਂ ਲਈ ਇਹ ਕੰਮ ਕਰਦਾ ਸੀਗਾ, ਹੈਰੋਇਨ ਦਾ ਕੰਮ ਆਦਾਨ ਪ੍ਰਦਾਨ ਕਰਦਾ ਸੀਗਾ ਤੇ ਇਹਨੇ ਹੈਰੋਇਨ ਇੱਥੇ ਲੁਕਾ ਕੇ ਰੱਖੀ ਹੋਈ ਹੈ। ਪੁਲਿਸ ਆਪਣੇ ਵੱਲੋਂ ਇੱਥੇ ਹੈਰੋਇਨ ਦੀ Recovery ਵਾਸਤੇ ਆਈ ਸੀਗੀ, ਸਮੇਤ ਡੀਐਸਪੀ ਸਾਹਿਬ, ਐਸਐਚਓ ਸਾਹਿਬ ਇੱਥੇ ਆਏ ਸੀਗੇ। ਬਟ ਇੱਥੇ ਆ ਕੇ ਜਦੋਂ ਪੁਲਿਸ ਵੱਲੋਂ ਹੈਰੋਇਨ ਦੀ Recovery ਵਾਸਤੇ ਇੱਧਰ ਇਹਨਾਂ ਨੂੰ ਅਪਰੋਚ ਕੀਤਾ ਗਿਆ ਤੇ ਇੱਥੋਂ ਉਹਨੇ ਚਕਮਾ ਦਿੰਦੇ ਹੋਏ ਇਹ ਪਤਾ ਲੱਗਾ ਕਿ ਇੱਥੇ ਉਹਨੇ ਵੈਪਨ ਲੁਕੋਇਆ ਹੋਇਆ ਹੈ। 30 ਬੋਰ ਦਾ ਜਿਹੜਾ ਵੈਪਨ ਹੈ, ਇੱਥੇ ਇਹਨੇ ਲੁਕੋਇਆ ਹੋਇਆ ਸੀ ਉਸ ਪੁਆਇੰਟ ਦੇ ਉੱਤੇ ਜਿੱਥੇ ਕਿ ਹੈਰੋਇਨ ਦੀ ਉਹਨੇ ਇੰਕਸ਼ਾਫ ਕੀਤਾ ਸੀਗਾ। ਤੇ ਵੈਪਨ ਫੜਦੇ ਹੀ ਉਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ, ਜੋ ਉਹਨੇ ਪੁਲਿਸ ਪਾਰਟੀ ਦੇ ਉੱਤੇ ਦੋ ਫਾਇਰ ਕੀਤੇ ਤੇ ਪੁਲਿਸ ਪਾਰਟੀ ਦੇ ਵਿੱਚੋਂ ਸਾਡੇ ਐਸਐਚਓ ਸਿਟੀ ਵੱਲੋਂ ਸੁਖਜਿੰਦਰ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਉਹਦੇ ਵੱਲ ਫਾਇਰ ਕੀਤਾ ਗਿਆ, ਜੋ ਇੱਕ ਫਾਇਰ ਉਹਦੇ ਸੱਜੀ ਲੱਤ ਦੇ ਉੱਤੇ ਲੱਗਾ, ਜਿਹਦੇ ਨਾਲ ਉਹ ਨਿਊਟਰਲਾਈਜ਼ ਹੋ ਗਿਆ ਤੇ ਉਹਨੇ ਜਿਹੜਾ ਉੱਥੇ ਮੌਕੇ ਤੇ ਡਿੱਗ ਗਿਆ। ਪੁਲਿਸ ਵੱਲੋਂ ਇਮੀਡੀਏਟਲੀ ਜਿਹੜਾ ਦੋਸ਼ੀ ਸੀਗਾ, ਉਹਨੂੰ ਮੈਡੀਕਲ ਸਹਾਇਤਾ ਦੇਣ ਦੇ ਖਾਤਰ ਉਹਨੂੰ ਇਮੀਡੀਏਟਲੀ ਜਿਹੜਾ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਗਿਆ, ਉੱਥੇ ਲਿਜਾਇਆ ਗਿਆ। ਆਏ ਦਿਨ ਖਬਰ ਲੱਗਦੀ ਸੀਗੀ ਕਿ ਸ਼ਹਿਰ ਬਟਾਲਾ ਦੇ ਵਿੱਚ ਗੋਲੀ ਚੱਲੀ। ਸੋ ਇਹਨਾਂ ਨੂੰ ਬੜੀ ਹੀ ਪਹਿਲੋਂ ਤੇ ਬੜੀ ਹੀ ਜਿਹੜਾ ਹੈਗਾ ਹੌਸਲੇ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਬੜੇ ਹੀ ਟੈਕਨੀਕਲੀ ਇਹਨਾਂ ਨੂੰ ਪਹਿਲੋਂ ਟਰੇਸ ਕੀਤਾ ਤੇ ਫਿਰ ਬੜੀ ਹੀ ਬਹਾਦਰੀ ਦੇ ਨਾਲ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ। ਸੋ ਅੱਜ ਇੱਥੇ ਜਿਹੜਾ ਇਹਨਾਂ ਦਾ ਮੇਨ ਪਰਪਸ ਹੈਰੋਇਨ ਦੀ Recovery ਵਾਸਤੇ ਆਏ ਸੀਗੇ, ਲੇਕਿਨ ਇੱਥੇ ਆ ਕੇ ਉਹਨਾਂ ਨੇ ਆਪਣੇ ਜਿਹੜਾ ਲੁਕਾਇਆ ਹੋਇਆ ਵੈਪਨ ਸੀਗਾ, ਉਹਦੇ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਿਹਦੇ ਜਵਾਬੀ ਫਾਇਰ ਦੇ ਵਿੱਚ ਜਿਹੜਾ ਸੈਲਫ ਡਿਫੈਂਸ ਵਿੱਚ ਅਸੀਂ ਫਾਇਰ ਕੀਤਾ, ਉਹਦੇ ਲੱਗਾ।